ਹਾਂਜੀ, ਤਾਂ ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਤੁਹਾਡਾ ਸਵਾਗਤ ਆ ਆਪਣੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਦੇ ਆਂ ਵੀ ਆਪਣੇ, ਚਲੋ ਤੁਸੀਂ ਐਂ ਸੋਚੋ ਵੀ ਆਪਣੇ ਗਵਾਂਢੀ ਆਪਾਂ ਨੂੰ ਪਹਿਲਾਂ ਵਾ ਕਿ ਰਿਸ਼ਤੇਦਾਰ ਪਹਿਲਾਂ ਵਾ? ਮਤਲਬ ਗਵਾਂਢੀਆਂ ਨਾਲ ਬਣਾ ਕੇ ਰੱਖਣੀ ਚਾਹੀਦੀ, ਮੇਰੇ ਕਹਿਣ ਦਾ ਮਤਲਬ ਤਾਂ ਇਹੀ ਆ। ਗਵਾਂਢੀਆਂ ਨਾਲ ਤਾਂ ਬਣਾ ਕੇ ਰੱਖਣੀ ਚਾਹੀਦੀ ਹੈ ਕਿ ਰਿਸ਼ਤੇਦਾਰਾਂ ਨੇ ਬਾਅਦ ਚ ਆਉਣਾ, ਪਹਿਲਾਂ ਜੇ ਕੋਈ ਗੱਲਬਾਤ ਹੁੰਦੀ ਆਪਣੇ ਗਵਾਂਢੀ ਆਉਂਦੇ ਆ ਆਉਂਦੇ ਆ ਇਹ ਤਾਂ ਗੱਲ ਨਾਲ ਆਪਾਂ ਸਹਿਮਤ ਹਾਂ। ਸੋ ਆਪਾਂ ਨੂੰ ਰਿਸ਼ਤੇਦਾਰਾਂ ਤੋਂ ਪਹਿਲਾਂ ਗਵਾਂਢੀ ਹੋ ਗਏ ਆਪਣੇ। ਆਹੀ ਪਿੰਡ 'ਚ ਹੁੰਦਾ ਵਾ, ਆਪਾਂ ਨੂੰ ਪਿੰਡ ਦਾ ਬੰਦਾ ਪਹਿਲਾਂ ਵਾ ਕਿ ਬਾਹਰਲਾ ਬੰਦਾ ਬਾਹਰ? ਬਾਹਰਲੇ ਬੰਦੇ ਤੋਂ ਮੁਰਾਦ ਆ ਕੋਈ ਬਾਹਰੋਂ ਆਇਆ ਵਾ, ਮਹੀਨਾ ਖੰਡ ਆਇਆ ਵਾ, ਉਹਨੇ ਬਾਹਰ ਹੀ ਮੁੜ ਜਾਣਾ। ਆਪਾਂ ਉਹਦੇ ਹੱਕ 'ਚ ਖੜ੍ਹ ਗਏ ਕਿ ਆਪਾਂ ਆਪਦੇ ਪਿੰਡ ਦੇ ਬੰਦੇ ਦੇ ਨਾਲ ਖੜੀਏ? ਆਪਾਂ ਨੂੰ ਖੜ੍ਹਨਾ ਤਾਂ ਪਿੰਡ ਦੇ ਬੰਦੇ ਨਾਲ ਚਾਹੀਦਾ ਵਾ, ਪਰ ਆਪਾਂ ਇਹ ਸੋਚਦੇ ਹਾਂ ਫਾਇਦਾ ਆਪਦਾ, ਆਪਾਂ ਫਾਇਦਾ ਸੋਚਦੇ ਹਾਂ, ਲਾਲਚ ਕਰਦੇ ਹਾਂ, ਆਪਾਂ ਖੜ੍ਹਦੇ ਹਾਂ ਬਾਹਰਲੇ ਬੰਦੇ ਨਾਲ। ਜਿਹੜਾ ਬੰਦਾ ਬਾਹਰੋਂ ਆਇਆ, ਮਹੀਨਾ ਰਹਿ ਕੇ ਉਹਨੇ ਮੁੜ ਜਾਣਾ। ਵਰਤ ਵਰਤਵਈਆ ਆਪਣਾ ਰਹਿਣੀ ਬਹਿਣੀ, ਉੱਠਦੇ ਬਹਿੰਦੇ ਆਪਣੇ ਮੱਥੇ ਲੱਗਣਾ ਉਹ ਬੰਦੇ ਨੇ ਜਿਹੜਾ ਬੰਦਾ ਪਿੰਡ ਦਾ ਵਾ। ਲੋੜ ਵੀ ਪੈ ਸਕਦੀ ਉਹਦੇ ਨਾਲ, ਆਪਾਂ ਵਿਗਾੜਨੀ ਕਾਹਤੋਂ ਆ? ਜਿਹੜਾ ਬਾਹਰੋਂ ਆਇਆ ਉਹਨੇ ਤਾਂ ਬਾਹਰ ਮੁੜ ਜਾਣਾ, ਪਰ ਆਪਾਂ ਲਾਲਚੀ ਬੰਦੇ ਆ, ਲਾਲਚ ਕਰਦੇ ਆ। ਊਂ ਆਪਾਂ ਰੱਬ ਰੱਬ ਵੀ ਬਹੁਤ ਕਰਦੇ ਆ, ਪਰ ਬੰਦਿਆਂ ਨੂੰ ਜੇ ਦੁਖੀ ਕਰਕੇ ਰੱਬ ਰੱਬ ਕਰਨ ਤਾਂ ਰੱਬ ਕਹਿੰਦਾ ਵੀ ਇਹੋ ਜਿਹੇ ਲਾਹਨਤੀ ਆ ਬੰਦੇ ਤੇ, ਜੇ ਆਪਾਂ ਨੂੰ ਇੱਦਾਂ ਕੋਈ ਰੱਬ ਕਹਿੰਦਾ ਹੋਊਗਾ ਮੈਨੂੰ ਆਏ ਤੁਸੀਂ ਕਰਦੇ ਆ। ਤਾਂ ਗੱਲ ਇਹ ਆ ਬਈ ਹੁਣ ਜਿਵੇਂ ਆਹ ਗੱਲਾਂ ਚੱਲਦੀਆਂ ਹੁੰਦੀਆਂ ਆਪਣੀਆਂ ਹਾੜੀ ਸਾਉਣੀ ਵਾਲੀਆਂ, ਬੰਦਾ ਕੋਈ ਪਿੰਡ ਦੇ ਬੰਦੇ ਦੇ ਉੱਤੋਂ ਦੀ ਹੋ ਕੇ ਚੱਲੇ ਤੇ ਗਲਤ ਗੱਲ ਹੀ ਆ ਨਾ ਇਹ, ਪਰ ਚੱਲਦੇ ਆ। ਉਹ ਬੰਦਿਆਂ ਨੂੰ ਕੀ ਕਹੀਏ, ਐਂ ਚੱਲਦੇ ਆ ਜਿਹੜੇ, ਇਹਨਾਂ ਦਾ ਕੀ ਹੱਲ ਕਰੇ ਬੰਦਾ? ਚਾਹੇ ਕੋਈ ਬੰਦਾ ਕੋਈ ਚੀਜ਼ ਦਿੰਦਾ ਆਪਦੀ, ਪਰ ਆਪਣਾ ਫਰਜ਼ ਆ ਵੀ ਨਹੀਂ ਯਾਰ, ਜੇ ਪਿੰਡ ਦਾ ਬੰਦਾ ਵਾ ਉਹਨੂੰ ਦੇਵੇ ਉਹ, ਉਹਦਾ ਕੋਈ ਰਿਸ਼ਤੇਦਾਰ ਵੀ ਹੋਵੇ ਉਹਨੂੰ ਦੇਵੇ ਉਹ। ਆਪਾਂ ਤੀਜੇ ਬੰਦੇ ਆ, ਆਪਾਂ ਕੌਣ ਹੁੰਦੇ ਆ? ਕਿਸੇ ਦੀ ਫੈਮਿਲੀ 'ਚ ਸੌ ਇਸ਼ੂ ਹੋ ਜਾਣ, ਪਰ ਉਹਨਾਂ ਦੀ ਉਹ ਗੱਲਬਾਤ ਆ, ਆਪਾਂ ਵਿੱਚ ਕਾਹਤੋਂ ਪੈਂਦੇ ਆ? ਆਪਾਂ ਆਪਦਾ ਹੀ ਬਣ ਜਾਂਦੇ ਆ ਵਿੱਚ। ਪਰ ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਪਿੰਡ ਨੂੰ ਸਾਥ ਦੇਣਾ ਚਾਹੀਦਾ ਵਾ, ਠੀਕ ਆ। ਬਾਈਕਾਟ ਹੀ ਕਰ ਦੇਣਾ ਚਾਹੀਦਾ ਵਾ ਵੀ ਜਿਹੜਾ ਵੀ ਬੰਦਾ ਵੀ ਨਹੀਂ, ਕੋਈ ਵੀ ਚੀਜ਼ ਹੈ, ਚਾਹੇ ਉਹ ਪੈਲੀ ਆ, ਐਗਜ਼ਾਮਪਲ ਦੇ ਤੌਰ 'ਤੇ ਉਹਨੇ ਦੇਣੀ ਆ, ਸਾਰਾ ਪਿੰਡ ਇੱਕ ਪਾਸੇ ਹੋ ਜੇ ਵੀ ਨਹੀਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕਰੋ, ਕਿਸੇ ਨੂੰ ਦੇਵੇ ਬਾਈ ਨਾ ਦੇਵੇ, ਆਪਾਂ ਬਾਹਰ ਆ। ਪਰ ਕੁਛ ਲਾਲਚੀ ਬੰਦੇ ਹੁਣ ਕੀ ਬੰਦੇ ਉਹਨਾਂ ਨੂੰ ਕਵੇ ਤੇ ਕੀ ਨਾ ਕਵੇ, ਇੱਦਾਂ ਕਰ ਜਾਂਦੇ ਆ। ਸੋ ਕਰਨ ਭਾਈ ਜੀ ਸਦਕੇ ਕਰਨ, ਠੀਕ ਆ।
ਲੋੜ ਤਾਂ ਗਲੀਆਂ ਦੇ ਕੱਖਾਂ ਦੀ ਵੀ ਪੈ ਜਾਂਦੀ ਆ, ਪਰ ਇੱਦਾਂ ਕਰਨਾ ਨਹੀਂ ਚਾਹੀਦਾ ਗਾ। ਆਪਾਂ ਕਹਿੰਦੇ ਆ ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿਣ ਨੂੰ ਵੀਡੀਓ ਨਹੀਂ ਬਣਾ ਰਹੇ, ਆਪਾਂ ਕਿਸੇ ਨੂੰ ਨੀਵਾਂ ਬਣਾਉ ਨੀਵਾਂ ਦਿਖਾਉਣ ਨੂੰ ਨਹੀਂ ਬਣਾ ਰਹੇ, ਜਸਟ ਆਪਾਂ ਗੱਲ ਕਰਦੇ ਹਾਂ। ਪਿੰਡਾਂ ਪਿੰਡਾਂ 'ਚ ਇਹ ਗੱਲਾਂ ਹੋਈਆਂ ਪਈਆਂ ਵਾ। ਆਪਦਾ ਲਾਲਚ ਵੇਖਦੇ ਹਾਂ, ਆਪਦਾ ਵੇਖਦੇ ਹਾਂ ਕਿੱਧਰੋਂ ਆਪਾਂ ਨੂੰ ਫਾਇਦਾ ਹੋ ਰਿਹਾ ਵਾ। ਪਰ ਜੇ ਕੋਈ ਲੜ ਰਿਹਾ ਨਾ, ਉਹਨੂੰ ਤੀਜਾ ਬੰਦਾ ਜੇ ਵਿੱਚ ਪੈ ਕੇ ਸੁਲ੍ਹਾ ਕਰਾ ਦੂਗਾ, ਗੱਲ ਵਧਾ ਕੇ ਨਾ ਕੋਈ ਗੱਲ ਕਰੇ, ਗੱਲ ਘਟਾਊਗਾ, ਤੇ ਰੱਬ ਵੇਂਹਦਾ ਵਾ। ਰੱਬ ਦੇ ਘਰ ਜਾਣ ਦੀ ਲੋੜ ਨਹੀਂ, ਰੱਬ ਉਹਨੂੰ ਉੱਥੋਂ ਹੀ ਬਹੁਤ ਕੁਛ ਦੇ ਦਿੰਦਾ ਵਾ, ਬਿਨਾਂ ਮੰਗੇ ਦਿੰਦਾ ਵਾ। ਠੀਕ ਆ। ਉਹਨੂੰ ਆਪਾਂ ਗੱਲ ਕਰ ਰਹੇ ਸੀ ਵੀ ਬੰਦਾ ਜੋ ਵੀ ਮੰਗਦਾ ਵਾ ਰੱਬ ਉਹਨੂੰ ਦਿੰਦਾ ਵਾ, ਕਿਉਂਕਿ ਰੱਬ ਉਹ ਤੋਂ ਖੁਸ਼ ਹੁੰਦਾ ਵਾ ਵੀ ਤੂੰ ਦੋ ਬੰਦਿਆਂ ਨੂੰ ਮਿਲਾਇਆ ਆਪਸ ਵਿੱਚ, ਠੀਕ ਆ ਨਾ। ਹੁਣ ਜੇ ਦੋ ਭਰਾ ਲੜੇ ਆਪਸ ਵਿੱਚ, ਐਗਜ਼ਾਮਪਲ ਲੈ ਲਓ, ਦੋ ਭਰਾ ਲੜੇ ਆ, ਨਹੀਂ ਬੋਲਦੇ, ਕੋਈ ਪੈਸੇ ਪੂਸੇ ਲੈਣ ਦੇਣ ਕਿਸੇ ਦਾ, ਕੋਈ ਸੌ ਗੱਲਬਾਤ ਹੋ ਗਈ, ਤੀਜੇ ਬੰਦੇ ਨੂੰ ਪਤਾ ਲੱਗਿਆ, ਤੀਜਾ ਬੰਦਾ ਗਿਆ, ਉਹ ਗਿਆ ਜਾਣ ਸਾਰ ਉਹ ਇਹੀ ਗੱਲ ਕਵੇ ਵੀ ਯਾਰ ਤੇਰਾ ਭਰਾ ਤਾਂ ਬੜਾ ਮਾੜਾ ਬੰਦਾ ਦੇਖਿਆ, ਵੀ ਤੇਰੀ ਔਖੇ ਵੇਲੇ ਉਹਨੇ ਮਦਦ ਨਹੀਂ ਕੀਤੀ ਹੈ। ਉਹਦਾ ਪਾਰਾ ਹੋਰ ਚੜ੍ਹ ਜੂਗਾ ਨਾ, ਉਹ ਕਹੂਗਾ ਹੋਰ ਯਾਰ ਉਹ ਤਾਂ ਹੈ ਹੀ ਇਹੋ ਜਿਹਾ, ਮੈਂ ਤਾਂ ਪਹਿਲਾਂ ਵੀ ਪਤਾ ਸੀ, ਮੈਂ ਤਾਂ ਉੱਦਾਂ ਮੰਗ ਲਈ ਉਹ ਤੋਂ, ਚੱਲ ਮੈਂ ਕਿਹਾ ਵੇਹਨਾ ਜਾ ਕੇ ਕੀ ਕਹਿੰਦਾ ਉਹ, ਹੈ ਨਾ, ਇੱਦਾਂ ਕਹੂਗਾ। ਜੇ ਉਹ ਬੰਦਾ ਜਾ ਕੇ ਕਹੇ ਯਾਰ ਤੇਰਾ ਯਾਰ ਭਰਾ ਇਹੋ ਜਿਹਾ ਤਾਂ ਲੱਗਦਾ ਨਹੀਂ ਸੀ ਯਾਰ, ਉਹਨੇ ਐਂ ਕਾਹਤੋਂ ਕੀਤੀ, ਬੰਦਾ ਬਹੁਤ ਚੰਗਾ, ਜਦੋਂ ਵੀ ਕਿਤੇ ਬਾਹਰ ਮਿਲਦਾ ਵਾ ਤੇਰੀ ਗੱਲ ਕਰਦਾ ਵਾ ਤੇ ਤੈਨੂੰ ਤਾਂ ਬਹੁਤ ਉਹ ਚੰਗਾ ਹੈਗਾ, ਸਮਝਦਾ ਵੀ ਚੰਗੀ ਗੱਲ ਹੀ ਕਰਦਾ ਤੇਰੇ ਬਾਰੇ, ਤੇਰਾ ਕਿਤੇ ਮਾੜਾ ਨਹੀਂ ਕੀਤਾ। ਉਹ ਬੰਦੇ ਦਾ ਗੁੱਸਾ ਅੱਧਾ ਲਹਿ ਜੂਗਾ ਵੀ ਮੇਰੇ ਬਾਰੇ ਮੇਰਾ ਭਰਾ ਕਿੰਨਾ ਚੰਗਾ ਸੋਚਦਾ। ਠੀਕ ਆ। ਸੋ ਆਪਾਂ ਮਿਲਾਉਣ ਵਾਲੇ ਪਾਸੇ ਆਈਏ, ਤੋੜਨ ਵਾਲੇ ਪਾਸੇ ਨਾ ਆਈਏ। ਆਪਾਂ ਤਾਂ ਇਹੀ ਗੱਲ ਕਰਨੀ ਚਾਹੁੰਦੇ ਸੀ ਅੱਜ, ਦਿਲ 'ਚ ਸੀਗੀ ਕੋਈ ਗੱਲ, ਕੋਈ ਵੀਡੀਓ ਵੇਖੀ ਸੀਗੀ, ਚੱਲ ਇਹ ਖਿਆਲ ਆਇਆ ਕਿ ਆਪਾਂ ਕੋਈ ਗੱਲਬਾਤ ਕਰਦੇ ਹਾਂ। ਇੱਦਾਂ ਸੋਚਣਾ ਨਹੀਂ ਚਾਹੀਦਾ ਆਪਾਂ ਨੂੰ ਨਾ, ਮਿਲਾਉਣ ਵਾਲੇ ਪਾਸੇ ਹੋਣਾ ਚਾਹੀਦਾ ਵਾ। ਰੱਬ ਤੋਂ ਰਹਿਮਤਾਂ ਲੈਣੀਆਂ ਚਾਹੀਦੀਆਂ, ਖੁਸ਼ੀਆਂ ਲੈਣੀਆਂ ਚਾਹੀਦੀਆਂ। ਕਿਸੇ ਨੂੰ ਤੋੜਨ ਦੀ ਗੱਲ ਨਾ ਕਰੋ, ਹਮੇਸ਼ਾ ਜੋੜੋ। ਜੇ ਰੱਬ ਦੇ ਘਰ ਜਾਂਦੇ ਆ ਨਾ, ਰੱਬ ਦਾ ਕਹਿਣਾ ਵੀ ਮੰਨੋ ਵੀ ਰੱਬ ਗੁੱਸੇ ਨਾ ਹੋਵੇ ਤੁਹਾਨੂੰ, ਸਗੋਂ ਜੋ ਮੰਗੋ ਤੁਹਾਨੂੰ ਦੇਵੇ। ਇੱਦਾਂ ਨਾ ਕਰੋ, ਤੋੜੋ ਨਾ ਕਿਸੇ ਨੂੰ, ਜੋੜੋ, ਠੀਕ ਆ। ਇਹੀ ਆਪਾਂ ਚੱਲ ਅੱਜ ਵੀਡੀਓ ਬਣਾਉਣੀ ਸੀ ਕਿ ਮੈਂ ਜਿੱਤ ਵਾਲਾ ਆਇਆ ਸੀਗਾ, ਮੈਂ ਕਿਹਾ ਚੱਲ ਦੋ ਗੱਲਾਂ ਕਰਦੇ ਹਾਂ। ਸੋ ਜੇ ਚੰਗੀ ਲੱਗੀ ਹੋਵੇ ਇਹ ਗੱਲ ਮੇਰੀ, ਕੋਈ ਕਮੈਂਟ, ਇੱਕ ਵੀ ਕਮੈਂਟ ਕਰਕੇ ਕੋਈ ਬੰਦਾ ਕਹਿ ਦੇਵੇ ਵੀ ਜਿਹਨੂੰ ਚੰਗੀ ਲੱਗੀ ਉਹ ਦੱਸ ਦੇਵੇ, ਜੇ ਕਿਸੇ ਨੂੰ ਮਾੜੀ ਲੱਗੀ ਤਾਂ ਵੀ ਦੱਸ ਦੇਵੇ। ਜੇ ਕਿਸੇ ਨੂੰ ਮਾੜੀ ਲੱਗੀ ਪਰ ਮੈਂ ਦਿਲੋਂ ਪਹਿਲਾਂ ਹੀ ਤਾਂ ਉਹਦਾ ਧੰਨਵਾਦ ਕੀ ਕਰਨਾ, ਉਹਦੇ ਵਾਸਤੇ ਮਾਫੀ ਮੰਗਦਾ, ਤੇ ਜਿਹਨੂੰ ਚੰਗੀ ਲੱਗੀ ਉਹਦਾ ਤਾਂ ਫਿਰ ਮੈਂ ਧੰਨਵਾਦ ਕਰਨਾ ਹੀ ਕਰਨਾ, ਠੀਕ ਆ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਿਓ, ਲਾਜ਼ਮੀ ਕਮੈਂਟ ਕਰਿਓ ਤੇ ਵੀਡੀਓ ਨੂੰ ਤਾਂ ਲਾਜ਼ਮੀ ਲਾਈਕ ਕਰਿਓ, ਠੀਕ ਆ, ਜੇ ਮੇਰੀ ਗੱਲ ਚੰਗੀ ਲੱਗੀ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਠੀਕ ਆ, ਓਕੇ।